ਮੈਂ ਡਾਕਟਰ ਨੂੰ ਹੀ ਭੇਜ ਦੂੰ। ਕਿੱਥੋਂ ਬੋਲਦੇ ਹੋ ਭੈਣੇ ਤੁਸੀਂ?
ਸਾਡਾ ਜਗਰਾਉਂ ਕੋਲ ਪਿੰਡ ਆ ਸੋਨੀਆ।
ਅੱਛਾ, ਇਹਨਾਂ ਦੀ ਉਮਰ ਕਿੰਨੀ ਸੀ ਜਿਨ੍ਹਾਂ ਨੂੰ ਬ੍ਰੇਨ ਅਟੈਕ ਹੋਇਆ?
ਇਹਨਾਂ ਦੀ ਫੋਰਟੀ ਥ੍ਰੀ ਈਅਰ ਆ।
ਕੀ ਬੀਪੀ ਦੀ ਗੋਲੀ ਖਾਂਦੇ ਸੀ?
ਇਹਨਾਂ ਨੂੰ ਨਾ ਐਕਚੁਅਲੀ ਟੂ ਮੰਥ ਤੋਂ ਇਹ ਸਫਰ ਕਰ ਰਹੇ ਸੀਗੇ ਵੀ ਇਹਨਾਂ ਦੀ ਬੋਡੀ ਪੇਨ।
ਨਹੀਂ ਨਹੀਂ, ਮੇਰੀ ਇੱਕ ਗੱਲ ਸੁਣੋ ਭੈਣੇ, ਹੁਣ ਤਾਂ ਤੁਸੀਂ ਦੁਨੀਆ ਭਰ ਦੇ ਹਸਪਤਾਲ ਲੱਭੀ ਜਾਓਗੇ।
ਹਾਂਜੀ। ਹਾਂਜੀ।
ਤੁਸੀਂ ਆਪ, ਤੁਹਾਡੇ ਕੀ ਲੱਗਦੇ ਨੇ?
ਮੇਰਾ ਕਜ਼ਨ ਬ੍ਰਦਰ ਆ, ਮਾਮਾ ਜੀ ਦਾ ਬੇਟਾ ਮੇਰੇ ਦਾ।
ਨਹੀਂ, ਤੁਸੀਂ ਇਹਨਾਂ ਨੂੰ ਕਦੇ ਠੋਕ ਕੇ ਕਿਹਾ, ਕਦੇ ਸਾਡੀਆਂ ਵੀਡੀਓ ਚੋਂ ਦੇਖ ਕੇ ਵੀ ਤੁਸੀਂ ਆਪਦੀ ਭਾਈ ਬੀਪੀ ਦੀ ਗੋਲੀ ਖਾਓ? ਜਦੋਂ ਹੁਣ ਬੀਪੀ ਦੀ ਗੋਲੀ ਨਹੀਂ ਖਾਣੀ, ਇੱਕ ਹਜ਼ਾਰ ਬੰਦੇ ਦਾ ਆਹ ਪੰਦਰਾਂ ਦਿਨਾਂ 'ਚ ਬ੍ਰੇਨ ਅਟੈਕ ਆਇਆ, ਜਿਨ੍ਹਾਂ 'ਚ ਅੱਧੇ ਵੈਂਟੀਲੇਟਰ ਤੇ ਪਏ ਨੇ।
ਹਾਂਜੀ।
ਇੱਕ ਪੰਜ ਰੁਪਈਏ ਦੀ, ਚਾਰ ਰੁਪਈਏ ਦੀ ਗੋਲੀ ਨਹੀਂ ਭੈਣੇ।
ਹਾਂਜੀ।
ਇੰਨੇ ਅਸੀਂ ਅਵੇਸਲੇ ਹੋ ਗਏ, ਸਾਰੀ ਦਿਹਾੜੀ ਮੋਬਾਇਲ ਚਲਾਈ ਜਾਂਦੇ ਹਾਂ। ਉਹ 'ਚ ਮੈਂ ਰੋਜ਼ ਕਹਿੰਦਾ ਲੋਕਾਂ ਨੂੰ ਵੀ ਬੀ ਬੀਪੀ ਦੀ ਗੋਲੀ ਖਾਓ। ਤੁਸੀਂ ਮੈਨੂੰ ਰਿਪੋਰਟ ਭੇਜੋ।
ਸਰ, ਜਿੱਦਾਂ ਇਹਨੂੰ ਨਾ ਬੀ ਪੀ ਦੀ ਪ੍ਰੋਬਲਮ ਨਹੀਂ ਸੀ, ਇਹਨੂੰ ਟੀ ਬੀ ਸੀਗੀ ਅਤੇ ਟੀ ਬੀ ਕਰਕੇ।
ਚਲੋ ਫਿਰ ਠੀਕ ਹੈ, ਫਿਰ ਤੁਸੀਂ ਆਪਦੀ ਉਹ ਲਾ ਲਓ।
ਹਾਂਜੀ।
ਬੀਪੀ ਤੋਂ ਬਿਨਾਂ ਭੈਣੇ ਅਟੈਕ ਨਹੀਂ ਆਉਂਦਾ ਹੁੰਦਾ ਬ੍ਰੇਨ ਦਾ।
ਹਾਂਜੀ ਹਾਂਜੀ ਉੱਦਣ ਇਹਦਾ ਬੀ ਪੀ ਵਧਿਆ ਕਿਉਂਕਿ ਇਹਦਾ ਹੈਡੇਕ ਬਹੁਤ ਹੋ ਰਿਹਾ ਸੀਗਾ।
ਨਹੀਂ, ਤੁਸੀਂ ਤੂੰ ਭੈਣੇ ਮੇਰੀ ਇੱਕ ਗੱਲ ਸੁਣ, ਛੋਟੀ ਮੇਰੀ ਧੀਆਂ ਵਰਗੀ ਹੈ। ਤੁਸੀਂ ਆਪ ਹੀ ਲਾ ਲਿਆ ਆਪਦੇ ਘਰੇ ਵੀ ਇਹਨਾਂ ਨੂੰ ਬੀਪੀ ਨਹੀਂ ਸੀ।
ਹਾਂਜੀ।
ਬੀਪੀ ਕਾਰਨ ਹੀ ਬ੍ਰੇਨ ਹੈਮਰੇਜ ਹੁੰਦਾ ਹੈ।
ਹਾਂਜੀ।
ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਬੀਪੀ ਹੈ ਨਹੀਂ ਸੀ? ਬੀਪੀ ਕਾਰਨ ਤਾਂ ਤੁਹਾਡਾ ਬੰਦਾ
ਜਿੱਦਾਂ ਇਹਨਾਂ ਦੀ ਮੈਡੀਸਨ ਚੱਲਦੀ ਸੀ ਨਾ, ਉਹਨਾਂ ਨੇ ਬੀ ਪੀ ਦੀ ਕੋਈ ਮਸ਼ੀਨ, ਕੋਈ ਮੈਡੀਸਨ ਨਹੀਂ ਲਾਈ।
ਨੁਕਸਾਨ ਖਾ ਗਿਆ। ਮੈਡੀਸਨ ਚੱਲਦੀ ਹੁੰਦੀ ਭੈਣੇ। ਮੈਡੀਸਨ ਜਿਹਨੇ ਲਾਈ ਹੈ ਉਹ ਡਾਕਟਰ ਨਹੀਂ ਹੋਣਾ, ਉਹ ਨਕਲ ਮਾਰ ਕੇ ਪਾਸ ਹੋਇਆ ਹੋਊ।
ਹਾਂਜੀ। ਹਾਂਜੀ। ਹਾਂਜੀ।
ਉਹਦੇ 'ਚ ਦੇਖੋ ਮੈਡੀਸਨ ਬੀਪੀ ਦੀ ਕਿਉਂ ਨਹੀਂ ਲਾਈ। ਬਾਕੀ ਗੱਲ ਰਹੀ
ਹਾਂਜੀ।
ਅੱਛਾ,
ਜਿਹੜਾ ਤੁਹਾਡੀ ਰਿਪੋਰਟ ਹੈ,
ਕਿੰਨੇ ਦੀ ਰਿਟਰਨ ਬਣੀ ਜੀ?
ਹਾਂਜੀ।
ਜੇ ਬ੍ਰੇਨ ਡੈਡ ਹੋਇਆ ਫਿਰ ਕਿਤੇ ਜਾਣ ਦੀ ਲੋੜ ਨਹੀਂ, ਮੈਨੂੰ ਭੇਜ ਦਿਓ ਤੁਸੀਂ।
ਟੈਕਸ ਭਰ ਭੁਰ ਕੇ?
ਕੀ ਨਾਮ ਹੈ ਤੁਹਾਡਾ?
ਹਾਂਜੀ, ਮੈਂ ਤੁਹਾਨੂੰ ਨਾ ਰਿਪੋ ਮੇਰਾ ਸੁਖਪ੍ਰੀਤ ਕੌਰ ਆ।
ਅੱਛਾ।
ਮੈਨੂੰ WhatsApp ਤੇ ਹੈਲੋ ਕਹੋ, ਕਿਉਂਕਿ ਹਜ਼ਾਰਾਂ
ਚਲੋ ਠੀਕ। ਮਾੜਾ ਲੈਵਲ
ਹਾਂਜੀ। ਮੈਂ
ਕਾਲਾਂ ਇਹੀ ਆ ਰਹੀਆਂ ਨੇ ਕਿ ਇਹਦੀ ਨਾੜੀ
ਲਵਾਉਂਗਾ।
ਹਾਂਜੀ, ਮੈਂ ਤੁਹਾਨੂੰ ਵੈਸੇ ਮੈਂ ਭੇਜਤੀ ਸੀਗੀ, ਮੈਂ ਦੁਬਾਰਾ ਤੁਹਾਨੂੰ, ਹਾਂਜੀ, ਦੁਬਾਰਾ ਹੈਲੋ ਭੇਜ।
ਫਟ ਗਈ। ਹੈਲੋ ਕਹੋ ਭੈਣੇ, ਹਜ਼ਾਰ ਕਾ ਹਜ਼ਾਰ ਰਿਪੋਰਟ ਆਉਂਦੀ ਹੈ, ਮੈਨੂੰ ਪਤਾ
ਐਂਟਰੀ ਆ।
ਹਾਂਜੀ।
ਨਹੀਂ ਹੁੰਦਾ ਵੀ ਕਿੱਥੇ ਕੁ ਹੈ ਭੈਣੇ।
ਹਾਂਜੀ।
So like this.